ਫਿਲਟਰ ਲਾ ਲਈ ਤੁਸੀਂ ਆਪਾਂ ਜਿਸੀ ਪੁੱਛੋ ਨਾ ਤਾਂ ਕੋਈ ਗੱਲ ਇਹ ਕਾਫੀ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਪਿੱਛੋਂ ਦੀ ਹੋ ਰਹੀਆਂ ਜੀ ਤੇ ਹੁਣ ਕੀ ਜਿਹੜਾ ਅੱਜ ਦੀ ਅਪਡੇਟ ਕੀ ਹੈ ਕਿੰਨੇ ਮੋਟਰਸਾਈਕਲ ਫੜੇ ਕਿੰਨੇ ਬੰਦੇ ਫੜੇ ਇਹ ਜੀ ਇੱਕ ਅਸੀਂ ਚੋਰਾਂ ਦਾ ਗਰੂਪ ਫੜਿਆ ਵਾ ਜਿਹੜੇ ਸਾਰੇ ਗੁਰੂਰ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਕੋਈ ਐਸੇ ਬੰਦੇ ਸਭ ਨੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਨ ਬਈ ਇਹ ਮੋਰਸਾ ਸਾਡੇ ਆ ਕੋਈ ਨਹੀਂ ਉਹ ਹਲੇ ਜੀ ਅਸੀਂ شناخت ਕਰਾ ਰਹੇ ਆ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ شناخت ਕਰਾ ਰਹੇ ਜਿਨ੍ਹਾਂ ਦਾ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਉਹ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ شناخت ਇਹਨਾਂ ਦੇ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਿਨਾਂ ਜੀ ਸਤਨਾਮ ਹੈ ਦੂਸਰੇ ਦੇ ਨਾਂ ਸ਼ੋਭਾ ਤੀਸਰੇ ਦੇ ਨਾਂ ਘੋਗੀ ਹੈ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਇਹ ਸਾਰੇ ਗੁਰੂ ਸਾਹਿਬ ਦੇ ਵਖਾਉ ਕਿ ਪੰਡਾਨਾ ਰਹਿਣ ਵਾਲੇ ਇਹ ਸ਼ਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਨਹੀਂ ਜੀ ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਹੋਰ ਵੀ ਨੰਬਰ ਨਾਲ ਦੇ ਕੋ ਬੰਦੇ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਨਹੀਂ ਪ੍ਰੋਪਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ ਨਹੀਂ ਹਲੇ ਕੁਝ ਨਹੀਂ ਜੀ ਹਾਲ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਆ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈ ਕੀ ਇਹ ਚੱਲ ਰਹੀ ਜੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ ਤਿੰਨੇ ਜਣੇ ਤਾਂ ਫੜੇ ਆ ਆਪਣੇ ਸਪਲੈਂਡਰ ਨੂੰ ਹੀ ਆਪ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ